ਭਾਰਤੀ ਜਨਤਾ ਪਾਰਟੀ ਵੱਲੋਂ ਸ਼ੁਰੂ ਕੀਤੀ ਗਈ ਮੋਦੀ ਸਰਕਾਰ ਦੀਆਂ ਸਕੀਮਾਂ ਜ਼ਮੀਨੀ ਪੱਧਰ ਤੇ ਲਾਗੂ ਕਰਨ ਵਾਲੇ ਕੈਂਪਾਂ ਦੌਰਾਨ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਕੁਨਾਂ ਵੱਲੋਂ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕਾ ਵਿਖੇ ਇੱਕ ਜ਼ਿਲ੍ਹਾ ਪੱਧਰੀ ਕੈਂਪ ਲਗਾਇਆ ਜਾਣਾ ਸੀ, ਜਿਸ ਤੋਂ ਪਹਿਲਾਂ ਸਿਟੀ ਪੁਲਿਸ ਬੁਢਲਾਡਾ ਵੱਲੋਂ ਜ਼ਿਲ੍ਹੇ ਦੇ ਮੀਤ ਪ੍ਰਧਾਨ ਕਾਕਾ ਅਮਰਿੰਦਰ ਸਿੰਘ ਨੂੰ ਸ਼ਹਿਰ ਦੇ ਕੁਲਾਣਾ ਚੌਕ ਵਿਖੇ ਫਿਲਮੀ ਅੰਦਾਜ਼ ਨਾਲ ਡਿਟੇਨ ਕੀਤਾ ਗਿਆ ਹੈ। ਉਹਨਾਂ ਦੇ ਨਾਲ ਯੁਵਾ ਮੋਰਚਾ ਦੇ ਅਮਨ ਗੁਰੂ ਨੂੰ ਵੀ ਡਿਟੇਨ ਕੀਤਾ ਗਿਆ ਹੈ।
ਅੱਜ ਸਾਡੇ ਜੋ ਕਿ ਬਹੁਤ ਹੀ ਸਤਿਕਾਰਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਵੱਲੋਂ ਜੋ ਪੂਰੇ ਪੰਜਾਬ ਦੇ ਵਿੱਚ ਸਿਹਤ ਵਿਭਾਗ ਦੇ ਅ, ਅਧੀਨ ਆਉਂਦੀਆਂ ਸੇਵਾਵਾਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਆਉਂਦੇ ਜੋ ਕੰਮ ਤੇ ਜੋ ਕਿਸਾਨ ਸਾਡੇ ਵੀਰ ਨੇ ਉਹਨਾਂ ਨਾਲ ਜੁੜੀਆਂ ਸਮੱਸਿਆਵਾਂ, ਖੇਤੀਬਾੜੀ ਦੇ ਜੋ ਮਤਲਬ ਦੋ ਹਜ਼ਾਰ ਰੁਪਏ ਪਰ ਮਹੀਨੇ ਮਿਲਦਾ ਹੈ। ਇਹ ਕਈ ਸਕੀਮਾਂ ਨੇ, ਬਾਰਾਂ ਤੇਰਾਂ ਸਕੀਮਾਂ ਜੋ ਅ, ਪ੍ਰਧਾਨ ਮੰਤਰੀ ਜੀ ਨੇ ਚਲਾਈਆਂ ਸੀ, ਉਹਨਾਂ ਦੇ ਬਾਰ-ਬਾਰ ਕੈਂਪ ਜਿਹੜੇ ਪਿੰਡਾਂ ਦੇ ਵਿੱਚ ਉਹ ਲੱਗ ਰਹੇ ਨੇ। ਸਹੂਲਤਾਂ ਦੇਣ ਵਾਸਤੇ ਸਾਡੇ ਉਹਨਾਂ ਨੇ ਮੁਲਾਜ਼ਮ ਨਾਲ ਰੱਖੇ ਹੋਏ ਨੇ। ਨਾਲ ਦੀ ਨਾਲ ਅਸੀਂ ਪਿੰਡਾਂ ਦੇ ਵਿੱਚ ਸਹੂਲਤਾਂ ਜਿਹੜੀ ਜਾਰੀ ਕਰਦੇ ਹਾਂ। ਪਰ ਅੱਜ ਜਿਹੜਾ ਸਮਾਂ ਹੈ, ਉਹ ਪੰਜਾਬ ਸਰਕਾਰ ਬੜੀ ਬੌਖਲਾਹਟ ਦੇ ਵਿੱਚ ਆ ਗਈ ਹੈ। ਉਹ ਸਾਡੇ ਜਿੰਨੇ ਵੀ ਬੀਜੇਪੀ ਦੇ ਵਰਕਰ ਹੈ, ਸੀਨੀਅਰ ਵਰਕਰ ਹੈ, ਉਹਨਾਂ ਨੂੰ ਘਰਾਂ ਦੇ ਵਿੱਚ ਸਵੇਰ ਤੋਂ ਲੈ ਕੇ ਪੰਜ ਵਜੇ ਤੋਂ ਡਿਟੇਨ ਕੀਤਾ ਹੋਇਆ ਹੈ। ਇਹ ਬੜੀ ਮੰਦਭਾਗੀ ਖਬਰ ਹੈ, ਕਿਉਂਕਿ ਅੱਜ ਅਸੀਂ ਕੈਂਪ ਸੀ, ਜਿਹੜਾ ਸਾਡਾ ਕੈਂਪ ਦਾ ਆਗਾਜ਼ ਸੀ, ਉਹ ਅੱਜ ਅਸੀਂ ਸਰਦੂਲਗੜ੍ਹ ਤੋਂ ਕਰਨਾ ਸੀ। ਤਾਂ ਕਰਕੇ ਸਾਡੇ ਜੋ ਪੰਜਾਬ ਸਰਕਾਰ ਨੇ ਹਦਾਇਤਾਂ ਕੀਤੀਆਂ ਨੇ ਵੀ ਸਾਰੇ ਜਿੰਨੇ ਬੀਜੇਪੀ ਦੇ ਵਰਕਰ ਨੇ, ਮੋਹਤਬਰ ਵਰਕਰ ਨੇ, ਉਹਨਾਂ ਨੂੰ ਸਾਰਿਆਂ ਨੂੰ ਘਰਾਂ ਦੇ ਵਿੱਚ ਡਿਟੇਨ ਕੀਤਾ ਜਾਵੇ। ਅਸੀਂ ਸਮਝਦੇ ਹਾਂ ਵੀ ਇਹ ਬਹੁਤ ਮੰਦਭਾਗੀ ਖਬਰ ਹੈ। ਇਹ ਘਟਨਾ ਇਹਨਾਂ ਨੂੰ ਬਹੁਤ ਜ਼ਿਆਦਾ ਮਹਿੰਗੀ ਪਊਗੀ। ਅਸੀਂ ਦਿਨ ਰਾਤ ਹੁਣ ਮਿਹਨਤ ਕਰਕੇ ਬੀਜੇਪੀ ਦਾ ਜੋ ਪ੍ਰਚਾਰ ਅਸੀਂ ਕਰਨਾ ਸ਼ੁਰੂ ਕਰਾਂਗੇ ਤੇ ਅਸੀਂ ਜੱਜ ਕੇ ਪੂਰਾ ਬੀਜੇਪੀ ਦੇ ਨਾਲ ਕੰਮ ਕਰਾਂਗੇ। ਧੰਨਵਾਦ ਜੀ।